ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਇੱਕ ਵਾਰ ਫਿਰ ਤੋਂ ਮਾਲਵਾ ਬੈਲਟ ਬਠਿੰਡਾ ਦੇ ਨੌਜਵਾਨ, ਪੰਜਾਬ ਪੁਲਿਸ ਦੇ ਸਟੂਡੈਂਟ, ਦਿਨ ਸ਼ਨੀਵਾਰ ਪੁਲ ਲਾਉਂਦੇ ਹੋਏ। ਪ੍ਰੋਫੈਸਰ ਰਾਣਾ ਜੀ ਪਿਛਲੇ 2021 ਸਾਲ ਤੋਂ ਤਿਆਰੀ ਲਵਾਉਂਦੇ ਹੋਏ, ਹਨਾ। ਲਗਭਗ ਕਾਫ਼ੀ ਬੱਚੇ, ਜਿੱਥੋਂ ਤੱਕ ਅਸੀਂ ਕਹਿ ਸਕਦੇ ਹਾਂ, ਭਰਤੀ ਹੋ ਚੁੱਕੇ ਆ, ਹਨਾ। ਤੇ ਐਤਕੀਂ ਵੀ ਉਮੀਦ ਆ ਕਿ ਵਾਹਿਗੁਰੂ ਕਰਕੇ ਵੱਧ ਤੋਂ ਵੱਧ ਬੱਚੇ ਹਿੱਸਾ ਲੈਣ ਸਾਡੇ ਬੈਚ ਦੇ ਵਿੱਚ ਤੇ ਵੱਧ ਤੋਂ ਵੱਧ ਵਰਦੀ ਪਾਉਣ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖ਼ਸ਼ੇ। ਤੇ ਇੱਕ ਚੋਬਰ ਪਿੱਛੇ ਰਹਿ ਗਿਆ ਸਾਡਾ, ਉਹ ਆ ਰਿਹਾ ਤੇ ਹਜੇ ਆ ਵੀ ਰਹੇ ਆ, ਇੱਕ ਹੋਰ ਆ ਰਿਹਾ, ਇੱਕ ਇਦੂੰ ਪਿੱਛੇ ਆ ਰਿਹਾ। ਤੇ ਹੁਣ ਪੁਲ ਚੜ੍ਹਨ ਦੀ ਤਿਆਰੀ ਪੂਰੀ। ਚਲੋ ਮੈਂ ਵੀ ਮਾੜਾ ਜਿਹਾ ਨਾਲ ਭੱਜ ਲਈਏ, ਦਿਖਾਵਾਂਗੇ ਫਿਰ ਤੁਹਾਨੂੰ। ਤੇ ਥੋੜ੍ਹਾ ਜਿਹਾ ਕੈਮਰਾ ਹਿੱਲ ਰਿਹਾ। ਹਾਜੀ ਰਤਨ ਪੁਲ। ਉੱਦਾਂ ਸਿਰਾ ਮਾਹੌਲ ਪੂਰਾ ਦੇਖੋ। ਉੱਦਾਂ ਦਾ ਬਾਈ ਨੂੰ ਆਖਿਆ ਸੀਗਾ ਵੀ ਕਿਲਾ ਲਵਾ ਦੇ, ਹਨਾ। ਅੱਜ ਪਹਿਲੀ ਵਾਰੀ ਆ ਫਿਰ ਤੋਂ, ਬੈਚ ਹੁਣੀ ਨਵਾਂ ਨਵਾਂ ਸਟਾਰਟ ਹੋਇਆ ਹੈਗਾ। ਤੇ ਬਾਈ ਨੂੰ ਆਖਿਆ ਸੀਗਾ ਵੀ ਕਿਲਾ ਲਵਾ ਦਈਏ, ਬਾਈ ਕਹਿੰਦਾ ਕੇਰਾਂ ਇੱਧਰ ਹੀ ਕਰਨ ਦੇ ਟ੍ਰੇਨ ਚੋਬਰਾਂ ਨੂੰ, ਥੋੜ੍ਹਾ ਜਿਹਾ ਹੋ ਜਾਈਏ ਨਾਲ ਭੱਜ ਕੇ। ਆਹ ਤਾਂ ਗਲਤ ਆ ਵੀ ਉੱਧਰ ਦੀ ਆਉਣਾ ਪਊਗਾ, ਉੱਤੋਂ ਹੀ ਚੜ੍ਹ ਕੇ ਕਿਵੇਂ ਆ ਤੂੰ? ਦੇਖੋ ਸਿਰਾ ਮਾਹੌਲ ਹੈ ਨਾ। ਉਧਰੋਂ ਸਾਡਾ ਬੈਂਟੂ ਗੁਰਸਰੀਆ ਪਹੁੰਚਦੇ ਹੋਏ। ਸਤਿ ਸ੍ਰੀ ਅਕਾਲ ਜੀ। ਤਿਆਰੀ ਲਾਇਆ ਕਰੋ ਵੱਧ ਤੋਂ ਵੱਧ ਮੇਰਾ ਵੀਰ, ਗਰਾਊਂਡ ਦੇ ਵਿੱਚ ਆਇਆ ਕਰੋ, ਹਨਾ। ਇੱਕ ਵਾਰੀ ਮੈਨੂੰ ਐ ਵੀ ਕੈਮਰਾ ਹਿੱਲਦਾ, ਤਾਂ ਕਰਕੇ ਮੈਂ ਭੱਜ ਨਹੀਂ ਰਿਹਾ ਸੀ। ਇੱਕ ਵਾਰੀ ਫਿਰ ਤਾਂ ਤੁਹਾਨੂੰ ਕੋਲੋਂ ਦਿਖਾ ਦਿੰਦੇ ਆ, ਇੱਧਰਲੇ ਪਾਸੇ ਹੋਣਾ, ਇੱਧਰੋਂ ਸਾਫ਼ ਦਿਸੂਗਾ। ਦੇਖੋ, ਪੂਰਾ ਸਿਰਾ ਮਾਹੌਲ ਹੈ ਨਾ। ਇੱਕ ਵਾਰੀ ਇੱਧਰੋਂ ਜਾਂਦਿਆਂ ਦੀ ਤੇ ਫਿਰ ਉੱਧਰੋਂ ਆਉਂਦਿਆਂ ਦੀ।
ਤੇ ਬਾਈ ਕਹੀ ਜਾਂਦਾ, ਕਹਿੰਦਾ ਮੂਹਰੇ ਟੱਪਿਆ, ਮੂਹਰੇ ਬਣਾ ਲਾ। ਤੇ ਅੱਗੇ ਜਾ ਕੇ ਬਣਾਉਂਦੇ ਆ ਹਨਾ, ਲਾਉਂਦੇ ਆ ਦੂਜਾ ਪਾਰਟ ਨਾਲ। ਤੇ ਚਲੋ ਫਿਰ ਆਪਾਂ ਵੀ ਟੱਪ ਜੀਏ ਅੱਗੇ, ਆਪਾਂ ਕਾਹਨੂੰ ਪਿੱਛੇ ਰਹਿਣਾ ਕਿਸੇ ਤੋਂ। ਤੇ ਜਾ ਕੇ ਅੱਗੇ ਫਿਰ ਅੱਗੇ ਬਣਾਉਂਦੇ ਆ ਬਲੌਗ ਹਨਾ। ਉੱਦਾਂ ਦੇਖੋ ਤੁਸੀਂ ਸਾਰਿਆਂ ਦਾ ਵਧੀਆ ਸਿਰਾ ਮਾਹੌਲ। ਉੱਦਾਂ ਬਾਈ ਵੀ ਆ ਗਏ ਨਾਲ ਹਨਾ। ਤੇ ਮੈਂ ਫਿਰ ਤੋਂ ਕਹਿੰਦਾ ਮਾਲਵਾ ਬੈਲਟ ਬੈਚ ਸਟਾਰਟ ਆਪਣਾ ਤੇ ਹਨੂਮਾਨ ਸਟੇਡੀਅਮ ਬਠਿੰਡਾ ਵਿਖੇ ਤਿਆਰੀ ਚੱਲ ਰਹੀ ਆ। ਥਰਮਲ ਪਲਾਟ ਆ ਗਏ ਆਪਣੇ। ਤੇ ਹੁਣ ਫਿਰ ਤੋਂ ਵਾਪਸੀ ਇੱਕ ਵਾਰੀ ਲਾ ਕੇ ਚੋਬਰਾਂ ਨੇ ਪੁਲ ਤੇ ਉਧਰ ਨੂੰ ਫਿਰ ਕਰ ਲਈ ਵਾਪਸੀ। ਸਿਰਾ ਮਾਹੌਲ ਬਣਿਆ ਵਾ ਪੂਰਾ ਵਾਹਿਗੁਰੂ ਦੀ ਕਿਰਪਾ ਨਾਲ। ਮਾਲਵਾ ਬੈਲਟ ਬੈਚ ਇੱਕ ਵਾਰੀ ਫਿਰ ਤੋਂ ਦੱਸਣਾ ਚਾਹੁੰਦੇ ਆ, ਹਨੂਮਾਨ ਸਟੇਡੀਅਮ ਬਠਿੰਡਾ ਵਿਖੇ ਖੁੱਲਿਆ ਹੋਇਆ ਮੇਰੇ ਵੀਰ, ਜਿਹਨੂੰ ਵੀ ਤਿਆਰੀ ਦੀ ਲੋੜ ਆ ਹਨਾ, ਤਾਂ ਜੀ ਆਇਆਂ ਨੂੰ, ਆਓ ਜਲਦ ਤੋਂ ਜਲਦ ਯੋਗਦਾਨ ਪਾਓ। ਸਿਰਾ ਮਾਹੌਲ ਆ। ਇਸ ਬੰਦੇ ਦਾ ਪੇਪਰ ਕਲੀਅਰ ਆ, ਇਸ ਬੰਦੇ ਦਾ ਇੱਥੇ ਰੇਸ ਕਢਾਉਣੀ ਆ ਤੇ ਪਾਰਟੀ ਲਵਾਂਗੇ।
ਦੋਸਤੋ, ਦੋ ਪੁਲ ਹੋ ਚੁੱਕੇ ਨੇ।
ਹਾਂ,
ਦੁਬਾਰੇ ਹੁਣ ਵਾਪਸੀ ਹੁਣ ਨਹੀਂ ਜਾਣਾ,
ਦੁਬਾਰੇ ਫੇਰ ਵਾਪਸੀ। ਦੇਖੋ ਪੂਰੇ ਚੱਬ ਕੱਢ ਰਹੇ ਆ, ਉਹ ਉੱਥੋਂ ਤੱਕ ਟੱਚ ਕਰਕੇ ਆਉਣਾ ਚੋਬਰੋ।
ਸਰੀਰ ਬੜੀ ਹੋ ਗਿਆ ਮੇਰਾ, ਗਲਤ ਕਰ ਗਿਆ ਉਹ ਵੀ ਆਉਣਾ।
ਸਿਰਾ ਜਮਾ। ਮੇਰੇ ਤਾਂ ਕੀੜੇ ਲੜਦੇ ਆ, ਉਹ ਮੇਰੇ ਤੇ ਮੂਹਰੇ ਲੰਘ ਗਏ ਤੇ ਮੇਰਾ ਜੀ ਕਰਦਾ ਮੈਂ ਵੀ ਮੂਹਰੇ ਜਾਵਾਂ। ਇੱਕ ਦੂਜੇ ਨੂੰ ਕੱਟਣ ਦੀ ਕੋਸ਼ਿਸ਼ ਕਰਿਆ ਕਰੋ, ਬੜਾ ਨਜ਼ਾਰਾ ਹੁੰਦਾ ਜਦੋਂ ਇੱਕ ਦੂਜੇ ਨੂੰ ਕੱਟਦੇ ਆ। ਤੇ ਬਾਈ ਇੱਕ ਦੂਜੇ ਨੂੰ ਕੱਟਣ ਦੀ ਕੋਸ਼ਿਸ਼ ਕਰਿਆ ਕਰੋ, ਜਦੋਂ ਇੱਕ ਦੂਜੇ ਨੂੰ ਕੱਟਣ ਦੀ ਕੋਸ਼ਿਸ਼ ਕਰਦੇ ਆ ਉਦੋਂ ਪੂਰਾ ਜ਼ੋਰ ਲਾ
ਚੱਲ ਭੱਜ ਮਾੜਾ ਜਿਹਾ।
ਚਲੋ ਚਲੋ ਤੂੰ ਚੱਲ, ਉਹ ਚ ਸਿਰਾ ਕੰਪੀਟੀਸ਼ਨ ਬਣਦਾ, ਠੀਕ ਆ। ਪੂਰਾ ਇੱਕ ਦੂਜੇ ਨੂੰ ਕੱਟਣ ਦੀ ਕੋਸ਼ਿਸ਼ ਕਰਿਆ ਕਰੋ। ਦੇ ਚੋਬਰ ਮਾੜਾ ਸਟੈਪ ਚੱਕ ਕੇ, ਹਾਂ ਵੈਰੀ ਗੁੱਡ। ਵਾਹਿਗੁਰੂ ਸਭ ਦੀ ਸੁਣੇ। ਐਤਕੀ ਆਹ ਸਾਲ ਦੇ ਵਿੱਚ ਵਿੱਚ ਲਗਭਗ ਅਸੀਂ ਤਾਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਦੇ ਵਰਦੀ ਪਵਾ ਦਈਏ। ਬਾਕੀ ਮਿਹਨਤ।